ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਡੀਐਮ ਮੋਟਰ ਐਂਡ ਫੌਜੀ ਕਾਰ ਬਾਜ਼ਾਰ ਦੇ ਵਿੱਚ। ਬਾਈ ਕੋਲੇ ਟੌਪ ਟੌਪ ਦੀਆਂ ਕਾਰਾਂ ਆਈਆਂ। ਦਰਸ਼ਕੋ, ਜਦੋਂ ਤੁਸੀਂ ਕਾਰਾਂ ਦੇਖੋਗੇ, ਤੁਸੀਂ ਆਪ ਕਹਿ ਦੋਗੇ ਕਿ ਬਾਈ ਜੀ, ਆਹ ਸਾਰੀਆਂ ਕਾਰਾਂ ਸਾਨੂੰ ਹੀ ਦੇ ਦਿਓ। ਬਾਈ ਸਾਡੀ ਵੇਟ ਕਰੀ ਜਾਂਦਾ ਤੇ ਬਾਈ ਨਾਲ ਕਰਦੇ ਆ ਗੱਲਬਾਤ ਤੇ ਨਾਲ ਹੀ ਤੁਹਾਨੂੰ ਦਿਖਾਉਣੇ ਆ ਗੱਡੀਆਂ। ਆ ਜਾਓ ਬਾਈ ਦਰਸ਼ਕੋ। ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਜੀ?
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ।
ਜੀ ਬਾਈ ਜੀ।
ਹੋਰ ਜੀ, ਜੀ ਆਇਆਂ ਨੂੰ।
ਜੀ, ਧੰਨਵਾਦ ਬਾਈ ਤੁਹਾਡਾ। ਬਾਈ, ਹੁਣ ਗੱਡੀਆਂ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ।
ਕਿਹੜੀ ਗੱਡੀ ਆ?
2011 ਮਾਡਲ ਗੱਡੀ ਹੈ ਜੀ।
ਜੀ, i20।
i20।
ਬਾਈ ਜੀ, ਇਹ ਕਿੰਨੇ ਤੱਕ ਪਾਸਿੰਗ ਹੈ ਜੀ?
ਇਹਦੀ ਪਾਸਿੰਗ 2026 ਤੱਕ ਹੈ ਜੀ।
ਜੀ, ਕਿੰਨੀ ਚੱਲੀ ਹੈ ਜੀ?
ਇਹ ਚੱਲੀ ਹੈ ਜੀ, ਲੱਖ ਪਲੱਸ ਗੱਡੀ ਚੱਲੀ ਆ।
ਜੀ ਜੀ।
ਵਧੀਆ ਕੰਡੀਸ਼ਨ ਦੀ ਸਾਫ਼ ਗੱਡੀ ਆ ਜੀ।
ਜੀ ਬਾਈ।
ਤੇ ਇਹ ਆਪਾਂ ਮੁੱਲਵਾੜੀ ਕਰਦੇ ਆ ਜੀ, 1.25 ਲੱਖ ਰੁਪਇਆ ਕਰਦੇ ਆ।
1.25 ਲੱਖ ਰੁਪਈਆ। ਤੇ ਆਪਣੇ ਦਰਸ਼ਕਾਂ ਨੂੰ ਡਿਸਕਾਊਂਟ ਪਾ ਕੇ?
ਡਿਸਕਾਊਂਟ ਜ਼ਰੂਰ, ਡਿਸਕਾਊਂਟ ਦੇਵਾਂਗੇ ਜੀ।
ਜੀ ਬਾਈ।
ਵਧੀਆ ਮਾਨਤਾਨ ਕਰਾਂਗੇ।
ਜੀ ਬਾਈ।
ਮੌਕੇ ਤੇ ਆਇਆਂ ਦਾ।
ਜੀ ਬਾਈ ਜੀ।
ਠੀਕ ਹੈ ਜੀ। ਐਨਓਸੀ ਇਹਦੀ ਕਟੀ ਹੋਈ ਹੈ ਜੀ, ਮਾਨਸਾ ਦੀ ਐਨਓਸੀ ਕਟੀ।
ਮਾਨਸਾ ਦੀ ਐਨਓਸੀ। ਤੇ ਬਾਈ ਜੀ, ਕਿਹੜੇ ਓਨਰ ਆ ਗੱਡੀ?
ਇਹ ਓਨਰ ਤੀਜੇ ਓਨਰ ਆ ਜੀ ਇਸ ਟਾਈਮ।
ਥਰਡ ਓਨਰ ਆ।
ਥਰਡ।
ਬਾਈ ਜੀ, ਮਾਨਤਾਨ ਦੱਸੋ ਵੀ ਦਰਸ਼ਕ ਆਏਂ ਚਾਹੁੰਦੇ ਆ ਵੀ ਬਾਈ ਮੌਕੇ ਤੇ ਤਾਂ ਤੁਸੀਂ ਕਰ ਹੀ ਦੇਣਾ।
ਹਾਂਜੀ।
ਵੀ ਹੁਣ ਤੁਸੀਂ ਕਿੰਨਾ ਕਰੋਗੇ?
ਆਪਾਂ ਘੱਟੋ ਘੱਟ 10 ਤੋਂ ਲੈ ਕੇ 15,000 ਤੱਕ ਮਾਨਤਾਨ ਕਰਦੇ ਹਾਂ।
10 ਤੋਂ ਲੈ ਕੇ 15, ਬਹੁਤ ਵੱਡੀ ਰਕਮ ਹੁੰਦੀ ਆ। ਤੇ ਬਾਈ ਜੀ, ਆਜੋ।
1.25 ਲੱਖ ਦੀ ਡਿਮਾਂਡ ਕਰਦੇ ਆ ਜੀ ਇਹਦੀ।
1.25 ਲੱਖ ਦੀ ਦਰਸ਼ਕੋ ਡਿਮਾਂਡ ਆ ਬਾਈ ਦੀ। ਤੇ ਦਰਸ਼ਕੋ, ਬਾਈ ਜੀ, ਟਾਇਰਾਂ ਬਾਰੇ ਦੱਸੋ ਵੀ ਕਿੰਨੇ ਪੈਸੇ ਟਾਇਰ ਆ?
ਹਾਂਜੀ, ਟਾਇਰ ਪਏ ਨੇ ਜੀ, ਮੰਨ ਕੇ ਚਲੋ 70-75 ਪੈਸੇ ਟਾਇਰ ਪਏ ਨੇ ਇਸ ਟਾਈਮ।
70-75। ਦਰਸ਼ਕੋ, ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੀਂ ਲੁੱਕ ਗੱਡੀ ਆ।
ਹਾਂਜੀ।
ਬਾਈ ਨੇ ਕੋਈ ਕੱਪੜਾ ਨਹੀਂ ਮਾਰਿਆ, ਕੋਈ ਕੁਛ ਨਹੀਂ ਕੀਤਾ, ਫਿਰ ਵੀ ਗੱਡੀ ਚਮਕੀ ਜਾਂਦੀ ਆ।
ਆ ਕੰਡੀਸ਼ਨ ਦੀ।
ਵਿੱਚੋਂ ਤੁਸੀਂ ਚੰਗੀ ਤਰ੍ਹਾਂ ਦੇਖ ਲਿਓ ਵੀ ਐਂ ਸ਼ੱਕ ਨਾ ਰਹੇ ਜੀ ਵੀ ਅਸੀਂ ਵਿੱਚੋਂ ਨਹੀਂ ਦੇਖੀ।
ਹਾਂਜੀ,
ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਗੱਡੀ ਦੀ ਹਾਲਤ ਬਹੁਤ ਸੋਹਣੀ ਪਈ ਹੋਈ ਆ। ਦਿੱਲੀ ਨੰਬਰ ਗੱਡੀ ਆ ਤੇ ਐਨਓਸੀ ਬਾਈ ਕਹਿੰਦਾ ਸਾਰੇ। ਬਾਈ ਜੀ, ਕਾਗਜ਼ ਪੱਤਰਾਂ ਬਾਰੇ ਦੱਸ ਦਿਓ ਇਸ ਗੱਡੀ ਦੀ।
ਕਾਗਜ਼ ਪੱਤਰਾਂ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੈ ਜੀ ਕਾਗਜ਼ਾਂ ਦੀ।
ਜੀ ਜੀ।
ਹਾਂਜੀ,
ਦਰਸ਼ਕੋ, ਬਾਈ ਕਹਿੰਦਾ ਕਾਗਜ਼ਾਂ ਦੀ ਪੂਰੀ ਜ਼ਿੰਮੇਵਾਰੀ ਆ, ਪਰ ਫਿਰ ਵੀ ਬਾਈ ਨੇ ਪਹਿਲਾਂ ਕਹਿਤਾ ਸੀ ਵੀ ਜਦੋਂ ਕਿਸੇ ਵੀ ਦਰਸ਼ਕ ਨੇ ਗੱਡੀ ਬਾਈ ਵਰਗਿਆਂ ਤੋਂ ਲੈਣੀ ਆ, ਆਪਦੇ ਕਾਗਜ਼ ਪੱਤਰ, ਕਿਉਂਕਿ ਬਾਈ ਵਰਗਿਆਂ ਤੋਂ ਸਾਰੀ ਜ਼ਿੰਮੇਵਾਰੀ ਆ, ਤੇ ਬਾਈ ਵਰਗਿਆਂ ਤੋਂ ਚੰਗੀ ਤਰ੍ਹਾਂ ਦੇਖ ਲੈਣੇ।
ਸਾਰੀ ਜ਼ਿੰਮੇਵਾਰੀ ਹੈ ਜੀ ਆਪਣੀ ਕਾਗਜ਼ਾਂ ਦੀ। ਹਾਂਜੀ ਹਾਂਜੀ।
ਤੇ ਆਜੋ ਬਾਈ, ਦੂਸਰੇ ਨੰਬਰ ਗੱਡੀ ਦਿਖਾਉਣੇ ਆ।
ਹਾਂ, ਜੀ 2015 ਮਾਡਲ ਗੱਡੀ ਜੀ, ਫਸਟ ਓਨਰ, ਦੋਨੇ ਚਾਬੀਆਂ ਨਾਲ।
2015 ਮਾਡਲ ਜੀ। ਜੀ ਜੀ
ਠੀਕ ਹੈ ਨਾ? ਬੰਪਰ ਤੇ ਟਾਕੀਆਂ ਮਾੜੀਆਂ ਮੋਟੀਆਂ ਟੱਚਿੰਗ ਨੇ ਇਹਦੀਆਂ। ਠੀਕ ਹੈ ਨਾ ਜੀ?
ਜੀ ਜੀ।
ਐਕਸੀਡੈਂਟ ਹੈ ਨਹੀਂ ਗੱਡੀ।
ਐਕਸੀਡੈਂਟ ਹੈ ਜੀ।
ਹਾਂਜੀ,
ਤੇ ਬਾਈ ਜੀ, ਕਿਹੜੇ ਓਨਰ ਆ ਜੀ ਗੱਡੀ?
ਇਹ ਫਸਟ ਓਨਰ ਜੀ।
First owner.
ਹਾਂਜੀ, ਦੋਨੇ ਚਾਬੀਆਂ ਨਾਲ, ਲਾਈਟ ਟਾਇਰ ਐਕਸਟਰਾ ਲੱਗੇ ਨੇ ਜੀ।
ਦਰਸ਼ਕੋ, ਗੱਡੀ ਦੀ ਹਾਲਤ ਤੁਸੀਂ ਦੇਖ ਜੀ, ਲੋਹੇ ਪਏ ਹੋਏ ਆ, ਹਨਾ ਜੀ, ਸਾਰਾ ਕੁਝ ਗੱਡੀ ਦਾ ਐਨ ਜਮਾ ਟਿਪ ਟੌਪ ਆ।
ਹਾਂਜੀ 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 ਹਾਂਜੀ।
ਤੇ ਬਾਈ ਰੇਟ ਇਹਦਾ?
ਰੇਟ ਇਹਦੇ 4 ਲੱਖ ਰੁਪਏ ਦੀ ਡਿਮਾਂਡ ਆ ਜੀ ਆਪਣੀ।
4 ਲੱਖ ਦੀ ਡਿਮਾਂਡ ਆ।
ਹਾਂਜੀ ਹਾਂਜੀ ਹਾਂਜੀ।
ਜੀ ਜੀ। ਤੇ ਬਾਈ ਦਰਸ਼ਕਾਂ ਨੂੰ ਫਿਰ ਕਿੰਨਾ ਮਾਣ ਤਾਣ ਕਰੋਗੇ?
ਮਾਨਤਾਨ ਮੌਕੇ ਤੇ ਆਇਆਂ ਦਾ ਵਾਧੂ ਕਰਾਂਗੇ ਜੀ।
ਜੀ, ਫਿਰ ਵੀ ਚੱਲ ਦਰਸ਼ਕ ਐਂ ਜਾਣਨਾ ਚਾਹੁੰਦੇ ਆ ਵੀ ਬਾਈ ਸਾਨੂੰ ਐ ਮੂੰਹੋਂ ਦੱਸ ਦਿਓ ਵੀ ਬਾਈ ਅਸੀਂ ਇੰਨਾ ਮਾਣ ਤਾਣ ਕਰਾਂਗੇ।
NOC ਕਟਵਾ ਕੇ ਆਪਾਂ 3,75,000 ਰੁਪਏ ਦੀ ਕਾਰ ਦੇ ਦਿਆਂਗੇ ਜੀ।
375 ਦੀ, ਮਤਲਬ ਕਿ ਦਰਸ਼ਕੋ 25,000 ਰੁਪਿਆ ਡਿਸਕਾਊਂਟ, ਬਹੁਤ ਵੱਡੀ ਰਕਮ ਆ।
ਹਾਂਜੀ ਹਾਂਜੀ ਹਾਂ,
ਤੇ ਵਿੱਚੋਂ ਤੁਸੀਂ ਦੇਖ ਸਕਦੇ ਹੋ।
ਇੰਟੀਰੀਅਲ ਦੀ ਬਿਲਕੁਲ ਜਮਾ ਨਵੀਂ ਹੈ ਜੀ।
ਜੀ ਜੀ
ਹਾਂਜੀ, ਇੰਜਣ ਦੀ, ਗੇਅਰ ਦੀ, ਏਸੀ ਦੀ, ਸਾਊਂਡ ਸਿਸਟਮ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ ਜੀ।
ਜੀ ਜੀ ਜੀ, ਸਾਰੀਆਂ ਚੀਜ਼ਾਂ ਦੀ ਬਾਈ ਕਹਿੰਦਾ ਗਰੰਟੀ ਲਵਾਂਗੇ, ਕਾਗਜ਼ ਪੱਤਰ ਐਨ ਜਮਾ ਸਿੱਧਾ।
ਹਾਂਜੀ ਹਾਂਜੀ,
ਤੇ ਦੋਸਤੋ ਦਿੱਲੀ ਨੰਬਰ ਗੱਡੀ ਆ, NOC ਬਾਈ ਜੀ ਇਹਦੀ?
NOC ਕਟਵਾ ਕੇ ਦੇਵਾਂਗੇ ਜੀ ਆਪਾਂ।
NOC ਬਾਈ ਕਹਿੰਦਾ ਕਟਵਾ ਕੇ ਦੇਵਾਂਗੇ।
ਹਾਂਜੀ,
ਤੇ ਦੋ ਆਪਾਂ ਗੱਡੀਆਂ ਦੇਖ ਲਈਆਂ, ਬਾਈ ਕੋਲੇ ਗੱਡੀਆਂ ਗੈਰੇਜ ਦੇ ਵਿੱਚ ਬਹੁਤ ਖੜੀਆਂ ਆ। ਇਧਰਲੇ ਪਾਸੇ ਬਾਈ ਜੀ, ਸਾਰੇ ਪਾਸੇ ਆਪਾਂ ਦੇਖ ਲਿਓ ਦਰਸ਼ਕਾਂ ਨੂੰ, ਤਾਂ ਕਿ ਕਿਸੇ ਚੀਜ਼ ਦੀ ਉਹ ਨਾ ਹੋਵੇ।
ਆਓ ਜੀ। ਹੁਣ ਤੇ ਕੱਪੜਾ ਪੱਪੜਾ ਮਾਰਿਆ ਨਹੀਂ ਹੋਇਆ ਜੀ।
ਬਹੁਤ ਸੋਹਣੀ ਗੱਡੀ ਆ ਬਾਈ ਆ, ਤੁਸੀਂ ਚਾਰੇ ਪਾਸੇ ਤੁਹਾਨੂੰ ਗੱਡੀ ਦੀ ਪੂਰੀ ਅਸੀਂ ਦਿਖਾ ਰਹੇ ਆ। ਤੇ ਬਾਈ ਜੀ ਹੁਣ ਆਪਾਂ ਚੱਲਦੇ ਆ ਨੈਕਸਟ ਗੱਡੀ ਤੇ।
ਹਾਂਜੀ, ਇਹ 2012 ਮਾਡਲ ਆ ਜੀ, ਡਿਜ਼ਾਇਰ VDI, ਪੰਜਾਬ ਨੰਬਰ, ਮਾਨਸਾ ਦਾ ਲੋਕਲ।
ਹਾਂਜੀ ਬਾਈ ਜੀ, ਹੁਣ ਦੱਸੋ ਜੀ। ਜੀ ਜੀ ਜੀ, ਜੀ ਪੰਜਾਬ ਨੰਬਰ ਹੈ ਮਾਨਸਾ ਦਾ।
ਹਾਂਜੀ ਹਾਂਜੀ, ਸਿੱਧੂ ਮੂਸੇ ਵਾਲੇ ਦਾ, ਸਿੱਧੂ ਮੂਸੇ ਵਾਲੇ ਨੇ ਮਸ਼ਹੂਰ ਕੀਤਾ ਬਾਈ ਜੀ, PB 31।
ਜੀ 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 ਬਾਈ ਜੀ, ਜੀ ਬਾਈ।
ਹਾਂਜੀ ਹਾਂਜੀ, ਸੈਕੰਡ ਓਨਰ ਗੱਡੀ ਹੈ ਜੀ ਇਹ, ਕੋਈ ਐਕਸੀਡੈਂਟ ਨਹੀਂ ਹੈਗੀ।
ਤੇ ਬਾਈ ਜੀ ਕਿਹੜੇ ਓਨਰ ਗੱਡੀ ਹੈ ਇਹ? ਸੈਕੰਡ ਓਨਰ ਹੈ ਜੀ।
ਜਲਦੀ ਦੇਖੋ ਜੀ, ਇਕੱਲੇ ਸੀਟ ਕਵਰ ਜ਼ਰੂਰ ਮਾੜੇ ਮੋਟੇ ਹੋਣੇ, ਇੰਜਣ ਦੀ, ਗੇਅਰ ਦੀ, ਏਸੀ ਦੀ ਪੂਰੀ ਓਕੇ ਹੈ ਜੀ ਗੱਡੀ।
ਜੀ ਜੀ, ਪੂਰੇ ਓਕੇ ਹੈ ਜੀ।
ਹਾਂਜੀ,
ਜੀ, ਤੇ ਬਾਈ ਜੀ ਗੱਡੀ ਚੱਲੀ ਕਿੰਨੀ ਹੋਈ ਆ?
ਇਹ ਚੱਲੀ ਹੈ ਜੀ 1,60,000 ਕਿਲੋਮੀਟਰ।
ਦਰਸ਼ਕੋ ਚੰਗੀ ਤਰ੍ਹਾਂ ਤੁਹਾਨੂੰ ਗੱਡੀ ਦਿਖਾਵਾਂਗੇ। ਤੇ ਇੰਜਣ ਬਾਈ ਨੇ ਐਨ ਜਮਾ, ਕੋਈ ਇਹਦੇ ਤੇ ਪਾਲਿਸ਼ ਵਗੈਰਾ ਕੁਛ ਨਹੀਂ, ਜਿਵੇਂ ਬੈਟਰੀ ਨਵੀਂ ਆ, ਸਾਰੀ ਇੰਜਣ ਦਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਹੋਇਆ।
ਬੈਟਰੀ ਨਵੀਂ ਹੈ ਜੀ। ਹਾਂਜੀ
ਬਸ ਕੀ ਆ, ਕੱਲ ਮੀਂਹ ਪੈਣ ਕਰਕੇ ਥੋੜਾ ਜਿਹਾ ਰੇਤਾ ਜ਼ਰੂਰ ਜੰਮਿਆ ਹੋਇਆ, ਜਦੋਂ ਸਾਫ਼ ਕਰਦੀ ਐਨ ਜਮਾ ਚਮਕੂਗਾ ਪੂਰਾ। ਦਰਸ਼ਕੋ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਬਾਈ ਨੇ ਸਾਰੀਆਂ ਚਾਰੇ ਟਾਇਰ ਨਵੇਂ ਆ।
ਚਾਰੇ ਟਾਇਰ ਨਵੇਂ ਨੇ ਜੀ।
ਆ ਟਾਇਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਆ। ਮਾਨਸਾ ਦਾ ਨੰਬਰ ਆ PB 3122। ਹੁਣ ਸਾਨੂੰ ਗੱਡੀ ਦਾ ਰੇਟ ਦੱਸੋ ਵੀ।
ਰੇਟ ਇਹਦੀ 3 ਲੱਖ ਰੁਪਏ ਡਿਮਾਂਡ ਆ ਜੀ ਆਪਣੀ।
3 ਲੱਖ ਰੁਪਈਆ ਜੀ।
ਹਾਂਜੀ, ਪੰਜਾਬ ਨੰਬਰ ਆ, ਸੈਕੰਡ ਓਨਰ ਆ ਜੀ।
ਜੀ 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 ਜੀ।
ਹਾਂਜੀ,
ਤੇ ਬਾਈ ਇਹ ਦਰਸ਼ਕਾਂ ਦਾ ਮਾਣ ਤਾਣ ਕਿੰਨਾ ਕਰੋਗੇ?
ਮਾਨ ਤਾਨ ਕਰਾਂਗੇ ਜੀ, ਵਾਧੂ ਕਰਾਂਗੇ। ਪਹਿਲਾਂ ਵਾਲੀਆਂ ਵੀਡੀਓ 'ਚ ਵੀ ਦੱਸਿਆ ਆਪਾਂ ਨੇ ਵੀ ਗੱਡੀ ਪੂਰੀ ਚਾਲ ਚਲਾਵੇ ਦੀ ਜਮਾ, ਇੰਜਣ ਗੇਅਰ ਦੀ, ਏਸੀ ਦੀ ਜਮਾ ਚਿਲਡ ਆ ਗੱਡੀ, ਠੀਕ ਹੈ ਨਾ ਜੀ।
ਜੀ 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 ਜੀ,
ਆਪਾਂ ਨੈਟ ਆਪਾਂ 2,75,000 ਰੁਪਏ ਦੀ ਗੱਡੀ ਦੇ ਦਿਆਂਗੇ।
275 ਦੀ।
ਹਾਂਜੀ,
ਦਰਸ਼ਕੋ ਸਾਰਾ ਕੁਝ ਬਾਈ ਨੇ ਦੱਸਤਾ। ਬਾਈ ਆ ਹੁਣ ਰਾਣੀ ਦਾ ਦੱਸ, ਇਹਦਾ ਕੀ ਆ ਜੀ?
ਇਹ 2010 ਮਾਡਲ ਗੱਡੀ ਹੈ ਜੀ, ਪਾਸਿੰਗ ਇਹਦੀ ਆਊਟ ਆ।
ਪਾਸਿੰਗ ਆਊਟ ਆ
ਹਾਂ, NOC ਆ ਗਈ ਜੀ ਮਾਨਸਾ ਦੀ, ਠੀਕ ਹੈ ਨਾ ਜੀ।
ਜੀ। ਜੀ ਬਾਈ ਜੀ, ਦਿੱਲੀ ਨੰਬਰ ਗੱਡੀ ਆ।
ਹਾਂ ਹਾਂਜੀ, ਇਹ ਸੈਕੰਡ ਓਨਰ ਆ ਜੀ।
ਤੇ ਬਾਈ ਕਿਹੜੇ ਓਨਰ ਆ ਜੀ ਇਹ? ਸੈਕੰਡ ਓਨਰ ਜੀ ਬਾਈ।
ਹਾਂਜੀ,
ਤੇ ਬਾਈ ਜੀ ਕੀ ਡਿਮਾਂਡ ਹੈ ਜੀ, ਕਿੰਨਾ ਡਿਸਕਾਊਂਟ?
ਇਹਦੀ ਆਪਣੀ ਡਿਮਾਂਡ 1,80,000 ਰੁਪਏ ਡਿਮਾਂਡ ਹੈ ਜੀ ਇਹਦੀ ਆਪਣੀ।
180 ਦੀ ਜੀ।
ਹਾਂਜੀ ਹਾਂਜੀ, ਡਿਸਕਾਊਂਟ ਆਪਾਂ ਮੰਨ ਕੇ ਚੱਲੋ ਜੀ, ਇਹ ਤੇ ਪੈਸਾ ਵਧੀਆ ਲਾਏ, ਟਾਇਰ ਐਕਸਟਰਾ ਲਵਾਏ ਨੇਗੇ, ਵਧੀਆ ਸੋਹਣੀ ਕਾਰ ਆ, ਪੈਟਰੋਲ ਦੀ ਕਾਰ ਆ ਜੀ, ਠੀਕ ਹੈ ਨਾ ਜੀ।
ਜੀ ਬਾਈ, ਤੇ ਡਿਸਕਾਊਂਟ ਫਿਰ ਦਰਸ਼ਕਾਂ ਨੂੰ ਕਿੰਨਾ ਮਾਣ ਤਾਂ? ਜੀ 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 ਜੀ
VXI top model ਆ।
ਜੀ ਜੀ।
ਹਾਂਜੀ
ਦਰਸ਼ਕੋ ਬਾਈ ਖੁਸ਼ ਦਿਲ ਬੰਦਾ, ਠੀਕ ਹੈ ਨਾ ਕੋਈ?
ਇੰਟੀਰੀਅਲ ਦੀ ਬਿਲਕੁਲ ਜਮਾ ਸਾਫ਼ ਪਈ ਆ ਗੱਡੀ ਜੀ, ਏਸੀ ਊਸੀ ਦੀ, ਇੰਜਣ ਗੇਅਰ ਦੀ ਗੱਡੀ ਓਕੇ ਆ ਜੀ।
ਜੀ ਜੀ ਜੀ। ਆ ਵਿੱਚੋਂ ਤੁਸੀਂ ਦੇਖ ਸਕਦੇ ਬਾਈ, ਚੱਲੀ ਕਿੰਨੀ ਹੈ ਇਹ?
ਇਹ ਚੱਲੀ ਆ ਜੀ 1.5 ਲੱਖ ਚੱਲੀ ਹੋਈ ਆ ਜੀ ਗੱਡੀ।
1.5 ਲੱਖ ਚੱਲੀ ਹੋਈ ਹੈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਆ ਪਿੱਛੋਂ ਤੁਸੀਂ ਦਰਸ਼ਕੋ ਚੰਗੀ ਤਰ੍ਹਾਂ ਦੇਖ ਸਕਦੇ ਹੋ, ਸ਼ੀਟ ਕਵਰ ਜਮਾ ਐਨ ਜਮਾ ਟਿਪ ਟੌਪ ਆ ਸਾਰੀ ਗੱਡੀ ਦਾ। ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ। ਤਿੰਨ ਗੱਡੀਆਂ ਬਾਈ ਕੋਲੇ ਦਿੱਲੀ ਨੰਬਰ ਸੀ, ਇੱਕ ਸੀਗੀ ਮਾਨਸਾ ਦੀ ਪੰਜਾਬ ਨੰਬਰ। ਤੇ ਆਹ ਹੁਣ ਤੁਹਾਨੂੰ ਇੰਜਨ ਦਿਖਾਉਣ ਲੱਗਿਆ ਬਾਈ। ਦਰਸ਼ਕੋ, ਤੁਸੀਂ ਹੈਰਾਨ ਰਹਿ ਜਾਓਗੇ, ਜਮਾ ਨਵਾਂ ਇੰਜਨ ਪਿਆ ਹੋਇਆ ਸਾਰਾ, ਜਮਾ ਸਾਰਾ ਕੁਛ ਇੰਜਨ ਦਾ ਕੰਮ ਪੂਰਾ ਟਿਪ ਟੌਪ ਕਰਾਇਆ ਹੋਇਆ ਬਾਈ ਵਰਗਿਆਂ ਨੇ। ਤੇ ਸਾਰਾ ਕੁਛ ਕਿਸੇ ਪ੍ਰਕਾਰ ਦੀ ਬਾਈ ਜੀ ਕਾਗਜ਼ਾਂ ਦੇ ਵਿੱਚ ਪ੍ਰੋਬਲਮ?
ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੈ ਜੀ, ਨੰਬਰ ਇਹ ਤੇ ਲੱਗ ਜੂ, ਮਾਨਸਾ ਦੀ ਐਨਓਸੀ ਇਹਦੀ ਆਈ ਹੋਈ ਹੈ।
ਕਾਗਜ਼ਾਂ ਦੀ ਤੁਹਾਡੀ। ਜੀ ਬਾਈ ਜੀ, ਜੀ ਜੀ।
ਹਾਂਜੀ ਹਾਂਜੀ
ਤੇ ਦਰਸ਼ਕੋ, ਬਾਈ ਅਸੀਂ ਫੇਰ ਤੁਹਾਨੂੰ ਬੇਨਤੀ ਕਰਦੇ ਹਾਂ, ਕਾਗਜ਼ ਪੱਤਰ ਬਾਈ ਵਰਗਿਆਂ ਨਾਲ ਡਿਸਕਸ ਕਰਕੇ ਸਾਰੇ ਪੂਰੇ ਕਰਾ ਲਿਓ ਆਪਦੇ।
ਹਾਂਜੀ
ਕਈ ਵਾਰ ਕੀ ਆ, ਰੌਲਾ ਪੈ ਜਾਂਦਾ ਹੁੰਦਾ ਕਈ ਚੀਜ਼ਾਂ ਨੂੰ ਲੈ ਕੇ, ਤੇ ਬਾਈ ਨੇ ਪਹਿਲਾਂ ਹੀ ਕਹਿਤਾ ਵੀ ਬਾਈ ਕਾਗਜ਼ ਐਨ ਜਮਾ ਆਪਦੀ ਜ਼ਿੰਮੇਵਾਰੀ ਤੇ ਕਰਕੇ ਦੇਵਾਂਗੇ।
ਹਾਂਜੀ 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 ਹਾਂਜੀ।
ਬਾਈ ਦਰਸ਼ਕੋ, ਬਾਈ ਕੋਲੇ ਭੰਡਾਰ ਲੱਗੇ ਪਏ ਆ ਗੱਡੀਆਂ ਦੇ ਭੰਡਾਰ। ਹਜੇ ਤੁਹਾਨੂੰ ਗੱਡੀਆਂ ਕੁਛ ਵੀ ਨਹੀਂ ਦਿਖਾਈਆਂ, ਔਡੀ ਤੱਕ ਗੱਡੀ ਦਿਖਾਵਾਂਗੇ। ਤੇ ਆਜੋ ਨਾਲ ਹੀ ਕਾਲੀ ਨਾਗਣੀ ਦਿਖਾਵਾਂਗੇ। ਤੇ ਪਹਿਲਾਂ ਹੁਣ ਬਾਈ ਆਹ ਰਾਣੀ ਦਾ ਦੱਸ ਦਿਓ ਵੀ ਇਹਦਾ ਕੀ ਮਾਡਲ ਆ, ਕਿੰਨਾ?
2014 ਮਾਡਲ ਆ ਵੀਰ ਜੀ।
2014 ਜੀ।
ਹਾਂ, ਫਸਟ ਓਨਰ ਗੱਡੀ ਆ।
ਜੀ ਦਰਸ਼ਕੋ, ਫਸਟ ਓਨਰ ਗੱਡੀ ਆ ਜੀ।
ਹਾਂ ਹਾਂ, ਪੇਂਟ ਸ਼ੇਂਟ ਹੈ ਨਹੀਂ, ਕਲਮ ਵੀ ਨਹੀਂ ਲੱਗੀ ਹਜੇ ਤੱਕ।
ਜੀ ਬਾਈ ਜੀ, ਗੱਡੀ ਚੱਲੀ ਕਿੰਨੀ ਆ?
ਹਾਂ, ਸਾਰੀ ਗੱਡੀ ਓਰੀਜਨਲ ਆ। 86,000 ਕਿਲੋਮੀਟਰ ਚੱਲੀ ਆ ਜੀ ਗੱਡੀ।
86,000। ਦਰਸ਼ਕੋ, ਆਲਾ ਦੁਆਲਾ ਗੱਡੀ ਦਾ ਚੰਗੀ ਤਰ੍ਹਾਂ ਚੈੱਕ ਕਰ ਲਓ।
ਲਾਈਟ ਟਾਇਰ ਐਕਸਟਰਾ ਲੱਗੇ ਨੇ ਜੀ।
ਟਾਇਰ ਦੇਖ ਲਓ ਬਾਈ, ਲੋਇਲ ਵੀਲ ਪਾਏ ਹੋਏ ਆ। ਤੇ ਬਾਈ ਟਾਇਰ ਕਿੰਨੇ ਪੈਸੇ ਆ?
ਟਾਇਰ ਪਏ ਨੇ ਵੀਰ ਜੀ 85 90 ਪੈਸੇ।
85 90 ਪੈਸੇ ਟਾਇਰ ਪਏ ਹੋਏ ਆ। ਐ ਜਮਾ ਚੌਂਕੀ ਜਾਂਦੀ ਆ ਗੱਡੀ ਦੋਸਤੋ, ਜਮਾ ਰੇਲ ਗੱਡੀ ਦਾ ਇੰਜਣ ਹੀ ਆ ਲਾ ਇੱਕ ਹਿਸਾਬ ਨਾਲ ਲਾ ਲਓ। ਵਿੱਚੋਂ ਤੁਸੀਂ ਦੇਖ ਸਕਦੇ ਹੋ
ਇੰਜਣ ਦੀ, ਗੇਅਰ ਦੀ, ਇੰਟੀਰੀਅਲ ਦੀ ਜਮਾ ਗੱਡੀ ਓਕੇ ਆ ਜੀ ਇਹ।
ਦਰਸ਼ਕੋ, ਚੰਗੀ ਤਰ੍ਹਾਂ ਦੇਖ ਲਓ, ਫਿਰ ਆਏ ਨਾ ਕਹਦੇ ਵੀ ਬਾਈ ਵਿੱਚੋਂ ਆਹ ਚੀਜ਼ ਨਹੀਂ ਦਿਖਾਈ ਤੇ ਆਹ ਚੀਜ਼ ਨਹੀਂ ਦਿਖਾਈ। ਮੂਹਰਲਾ ਪਾਸਾ ਚੰਗੀ ਤਰ੍ਹਾਂ ਦੇਖ ਲਓ। ਤੇ ਮੂਹਰੇ ਪਾਸੇ ਹੁਣ ਤੁਹਾਨੂੰ ਇੰਜਣ ਦਿਖਾਉਣ ਲੱਗੇ ਆ ਦਰਸ਼ਕੋ, ਇੰਜਣ ਆ ਜੋ ਮੇਨ ਇੰਜਣ ਹੁੰਦਾ। ਤੇ ਲਓ ਜੀ, ਇੰਜਣ ਐਨ ਜਮਾ ਟਿਪ ਟੌਪ ਪਿਆ ਹੋਇਆ ਦਰਸ਼ਕੋ, ਸਾਰਾ ਧਿਆਨ ਨਾਲ ਤੁਸੀਂ।
ਹਾਂਜੀ, ਕਿਤੇ ਗਲਾਵਟ ਨਹੀਂ, ਕੋਈ ਜਰ ਨਹੀਂ, ਕੋਈ ਹੋਰ ਨਹੀਂ ਜੀ, ਜਮਾ ਓਕੇ ਆ ਗੱਡੀ।
ਜੀ ਜੀ।
ਹਾਂਜੀ,
ਤੇ ਬਾਈ ਜੀ, ਕੋਈ ਹੋਰ ਇਹਦੇ ਵਿੱਚ ਫੀਚਰ ਆਪਾਂ ਐਡ ਕਰਾਇਆ ਹੋਵੇ, ਕੀ ਰੇਟ ਆ ਇਹਦਾ ਦਰਸ਼ਕਾਂ?
ਕੋਈ ਜਮਾ। ਇਹਦਾ 4,60,000 ਰੁਪਏ ਦੀ ਡਿਮਾਂਡ ਆ ਜੀ ਇਹਦੀ।
460 ਦੀ ਜੀ।
ਹਾਂਜੀ ਹਾਂਜੀ।
ਤੇ ਮਾਨਤਾਨ ਫਿਰ ਦਰਸ਼ਕਾਂ ਦਾ?
ਮਾਨਤਾਨ ਕਰਾਂਗੇ ਜੀ, ਚੀਜ਼ ਪਸੰਦ ਨਾ ਆਵੇ ਤਾਂ ਆਪਾਂ ਆਉਣ ਜਾਣ ਦਾ ਤੇਲ ਵੀ ਦੇ ਦਿਆਂਗੇ ਜੀ।
ਜੀ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿਹੜੀ ਚੀਜ਼ ਹੋਊ ਉਹ ਦੱਸਾਂਗੇ।
ਜੀ ਜੀ ਜੀ, ਠੀਕ ਆ।
ਹਾਂਜੀ,
ਦਰਸ਼ਕੋ, ਹੁਣ ਤੁਹਾਨੂੰ ਦਿਖਾਉਣ ਲੱਗਿਆ ਕਾਲੀ ਨਾਗਣੀ। ਕਾਲੀ ਨਾਗਣੀ ਆਹ ਖੜੀ ਆ, ਕਾਲੀ ਨਾਗਣੀ ਘੋੜੇ ਵਾਲੀ। ਲੈ ਬਾਈ, ਇਹਦੇ ਬਾਰੇ ਦੱਸੋ ਹੁਣ ਕਿਰਾ।
ਇਹ 2018 ਮਾਡਲ ਆ ਜੀ, ਫਸਟ ਓਨਰ, ਦੋਨੇ ਚਾਬੀਆਂ ਨਾਲ।
ਜੀ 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 ਜੀ।
ਹਾਂਜੀ,
ਤੇ ਬਾਈ ਜੀ, ਕਿੰਨੀ ਚੱਲੀ ਹੋਈ ਆ, ਕਿੰਨੀ ਡਿਮਾਂਡ ਆ? ਦਰਸ਼ਕੋ, ਪਹਿਲਾਂ ਆਲਾ ਦੁਆਲਾ ਨਾਲ ਦੀ ਨਾਲ ਚੈੱਕ ਕਰਦੇ ਰਹੋ ਨਾਲ।
ਇਹ 46,000 ਕਿਲੋਮੀਟਰ ਚੱਲੀ ਹੈ ਜੀ, 46,000।
46,000 ਜੀ ਬਾਈ।
ਹਾਂਜੀ,
ਤੇ ਬਾਈ ਜੀ, ਕਿੰਨੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਆਪਣੀ 8 ਲੱਖ ਰੁਪਏ ਹੈ ਜੀ।
8 ਲੱਖ,
8.5, ਸੌਰੀ, 8.5 ਲੱਖ ਰੁਪਏ ਡਿਮਾਂਡ ਹੈ ਜੀ।
8.5 ਲੱਖ ਰੁਪਈਆ।
ਹਾਂਜੀ ਹਾਂਜੀ, ਸਨਰੂਫ ਗੱਡੀ ਹੈ ਜੀ, ਟੌਪ ਮਾਡਲ ਆ, ਪੁਸ਼ ਬਟਨ ਸਟਾਰਟ ਆ।
ਠੀਕ ਹੈ ਜੀ। ਜੀ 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 ਜੀ।
ਹਾਂਜੀ, ਮਾਨਤਾਨ ਜ਼ਰੂਰ ਕਰਾਂਗੇ ਜੀ।
ਤੇ ਦਰਸ਼ਕਾਂ ਦਾ ਫਿਰ ਮਾਨ ਤਾਨ ਕਿੰਨਾ ਕਰੋਗੇ? ਜੀ ਜੀ ਜੀ, ਪੂਰਾ।
8.5 ਲੱਖ ਦੀ ਡਿਮਾਂਡ ਆਪਣੀ, ਮਾਨਤਾਨ ਪੂਰਾ ਕਰਾਂਗੇ ਜੀ ਆਪਾਂ। ਹਾਂਜੀ
ਦਰਸ਼ਕੋ, ਬਾਈ ਨੂੰ ਫੋਨ ਕਰਕੇ ਪਹਿਲਾਂ ਆ ਜਿਓ, ਮਾਨ ਤਾਨ ਬਾਈ ਵਰਗੇ ਕਹਿੰਦੇ ਪੂਰਾ ਕਰਾਂਗੇ।
ਹਾਂਜੀ,
ਠੀਕ ਆ। ਤੇ ਹੁਣ ਤੁਸੀਂ ਆਹ ਨੰਬਰ ਵਗੈਰਾ ਦੇਖ ਸਕਦੇ ਹੋ, ਹਰਿਆਣੇ ਦਾ ਨੰਬਰ ਆ। ਕੀ ਤਰ੍ਹਾਂ ਵਿੱਚੋਂ ਦੇਖ ਲਿਓ, ਫਿਰ ਕਦੇ ਐਂ ਕਹਿ ਦਿਓ ਵੀ ਬਾਈ ਆਹ ਗੱਡੀ ਵਿੱਚੋਂ ਨਹੀਂ ਦਿਖਾਈ।
ਮਿਊਜ਼ਿਕ ਸਿਸਟਮ ਸਾਰਾ ਕੁਝ ਜਮਾ ਓਕੇ ਆ।
ਮਿਊਜ਼ਿਕ ਸਿਸਟਮ ਬਾਈ ਕਹਿੰਦਾ ਸਾਰਾ ਕੁਝ ਓਕੇ ਆ, ਸੀਟ ਕਵਰ ਵਗੈਰਾ ਸਾਰਾ ਕੁਝ ਨਵਾਂ ਪਿਆ ਹੋਇਆ ਬਾਈ।
ਇੰਟੀਰੀਅਲ ਦੀ ਦੇਖੋ ਜੀ, ਸੀਟ ਕਵਰਾਂ ਤੋਂ ਲਾ ਕੇ ਜਮਾ ਐ ਨਵੀਂ ਨਕੋਰ ਗੱਡੀ ਆ ਜੀ ਜਮਾ ਐ। ਦੇਖੋ ਜੀ, ਕਿਤੇ ਕੋਈ ਚਾਬੀ ਨਹੀਂ ਲੱਗੀ ਹੈਗੀ,
ਇੰਜਨ ਜਿਵੇਂ ਟਿਪ ਟਾਪ ਆ ਬਾਈ ਜੀ।
ਇੰਜਣ ਜਮਾ ਨਵੀਂ ਆ ਜੀ ਗੱਡੀ, ਜਮਾ ਸ਼ੋਰੂਮ ਪੀਸ ਆ ਜੀ।
ਆਹ ਬੈਕ ਸਾਈਡ ਵੀ ਆਪਾਂ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜੀ।
ਹਾਂ, ਜਮਾ ਸ਼ੋਰੂਮ ਪੀਸ ਆ ਜੀ ਜਮਾ। ਹਾਂਜੀ
ਤੇ ਬੈਕ ਸਾਈਡ ਗੱਡੀ ਇੱਕ ਸਾਈਡ ਤੇ ਖੜੀ ਹੋਈ ਸੀ, ਐ ਜਿਵੇਂ ਟਿਪ ਟੌਪ ਆ।
ਹਾਂਜੀ ਹਾਂਜੀ,
ਵੀਲ ਵਗੈਰਾ ਪਏ ਹੋਏ ਆ, ਟਾਇਰ ਵਗੈਰਾ ਬਾਈ ਕਿੰਨੇ ਪੈਸੇ ਆ?
ਇਹਦੇ ਮੂਹਰਲੇ ਤਾਂ ਹੈਗੇ ਨੇ ਜੀ 70 75 ਪੈਸੇ ਤੇ ਮਗਰਲੇ ਹੈਗੇ ਨੇ 40 45 ਪੈਸੇ ਜੀ।
ਜੀ ਬਾਈ, 40 45 ਪੈਸੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਦਰਸ਼ਕੋ, ਹੁਣ ਅੱਗੇ ਆਈ ਜਾਓ, ਟੌਪ ਟੌਪ ਦੀਆਂ ਗੱਡੀਆਂ ਤੁਹਾਨੂੰ ਦਿਖਾਵਾਂਗੇ। ਬਾਈ ਜੀ, ਇਹਦੇ ਬਾਰੇ ਦੱਸੋ, ਕਿਹੜਾ ਮਾਡਲ ਆ, ਕਿੰਨਾ ਮੰਗਦੇ ਆ?
2009 ਮਾਡਲ ਆ ਜੀ ਗੱਡੀ ਇਹ, ਠੀਕ ਹੈ।
ਜੀ ਬਾਈ,
ਇਹਦੀ ਪਾਸਿੰਗ ਪਈ ਆ 29 ਤੱਕ ਪਾਸਿੰਗ ਪਈ ਆ ਜੀ।
29 ਤੱਕ ਪਾਸਿੰਗ ਪਈ ਆ।
ਹਾਂਜੀ, 28 29 ਤੱਕ।
ਕਿਹੜੇ ਓਨਰ ਆ ਇਹ ਗੱਡੀ?
ਸੈਕੰਡ ਓਨਰ ਆ ਜੀ ਗੱਡੀ।
ਸੈਕੰਡ ਓਨਰ ਆ ਜੀ।
ਹਾਂਜੀ,
ਤੇ ਬਾਈ ਜੀ, ਚੱਲੀ ਕਿੰਨੀ ਆ? ਨਾਲ ਹੀ ਆਪਾਂ ਚੱਲੀ ਕਿੰਨੀ ਹੈ ਜੀ ਇਹ?
ਚੱਲੀ ਇੰਟੀਰੀਅਲ ਦੀ ਦੇਖੋ ਜੀ ਜਮਾ, ਇੰਟੀਰੀਅਲ ਦੀ ਜਮਾ ਬਿਲਕੁਲ ਨਵੀਂ ਪਈ ਆ, ਇੰਜਨ ਗੇਅਰ ਦੀ, ਏਸੀ ਦੀ।
ਜੀ,
ਹਾਂਜੀ, ਡੀਜ਼ਲ ਦੀ ਗੱਡੀ ਹੈ ਜੀ ਇਹ।
ਤੇ
ਚੱਲੀ ਇਹ 1.5 ਲੱਖ ਦੇ ਪਲੱਸ ਆ ਜੀ।
1.5 ਲੱਖ ਪਲੱਸ ਚੱਲੀ ਹੋਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ ਜੀ, ਠੀਕ ਆ ਜੀ। ਚੰਗੀ ਤਰ੍ਹਾਂ ਹੁਣ ਦਰਸ਼ਕੋ ਵਿੱਚੋਂ ਦੇਖ ਲਿਆ।
ਹਾਂਜੀ, ਲਾਈਟ ਟਾਇਰ ਲੱਗੇ ਹੋਏ ਨੇ ਜੀ ਐਕਸਟਰਾ।
ਟਾਇਰ 50 ਪੈਸੇ ਪਏ ਹੋਏ ਆ, 50 ਪੈਸੇ ਟਾਇਰ ਆ ਦਰਸ਼ਕੋ।
ਹਾਂਜੀ ਹਾਂਜੀ ਹਾਂਜੀ
ਚੰਗੀ ਹਾਲਤ ਦੀ ਗੱਡੀ ਐ, ਜਿਵੇਂ ਚੌਂਕਦੀ ਆ।
ਹਾਂਜੀ, ਚਿੱਟੀ ਕਬੂਤਰੀ।
ਬਾਈ ਕੋਈ ਕਲਮ ਵਗੈਰਾ ਤਾਂ ਨਹੀਂ ਇਹਨੂੰ ਟੱਚ ਹੋਈ?
ਨਹੀਂ ਨਹੀਂ, ਹੈਗੀ ਹੈ, ਟੱਚਿੰਗ ਹੈਗੀ ਹੈ ਇਹਦੀ ਗੱਡੀ।
ਜੀ ਜੀ, ਬੋਰਨੇਟ ਤੇ ਆ ਕਿ ਸਾਈਡਾਂ ਤੇ ਜੀ?
ਹਾਂਜੀ ਹਾਂਜੀ, ਬੋਨਟ ਤੇ ਵੀ ਆ, ਸਾਈਡਾਂ ਤੇ ਵੀ ਹੈ ਜੀ।
ਠੀਕ ਆ।
ਹਾਂਜੀ
ਦਰਸ਼ਕੋ, ਬਾਈ ਦੀ ਇਮਾਨਦਾਰੀ ਤੁਸੀਂ ਆਪ ਹੀ ਦੇਖ ਲਓ ਵੀ ਜਿਹੜੀ ਗੱਡੀ ਟੱਚ ਹੋਈ ਆ ਬਾਈ ਆਪ ਹੀ ਦੱਸੀ ਜਾਂਦਾ। ਕਈ ਕਈ ਵਾਰ ਕੀ ਆ, ਆਪਾਂ ਲੁੱਕ ਲੁਕੋ ਰੱਖ ਰਹੇ ਨੇ। ਬਾਈ ਇਹ ਜਿਹਾ ਇਮਾਨਦਾਰ ਬੰਦਾ, ਪੂਰਾ ਘੈਂਟ ਬੰਦਾ ਆ।
ਹਾਂਜੀ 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 ਹਾਂਜੀ, ਇਹਦਾ ਰੇਟ ਕੀਤਾ ਆਪਾਂ 1,75,000 ਰੁਪਏ ਜੀ।
1 ਲੱਖ ਦੇ ਦਰਸ਼ਕਾਂ ਦਾ ਮਾਨ ਤਾਨ ਕਿੰਨਾ ਕਰੋ?
ਹਾਂਜੀ, ਮਾਨਤਾਨ ਕਰ ਦਿਆਂਗੇ, ਚਲੋ 1,60,000 ਰੁਪਏ ਦੀ ਗੱਡੀ ਦੇ ਦਿਆਂਗੇ ਜੀ ਇਹ।
1.60 ਦੀ।
ਹਾਂਜੀ
ਦਰਸ਼ਕੋ, 15,000 ਰੁਪਇਆ ਬਾਈ ਵਰਗੇ ਮਾਨਤਾਨ ਕਰ ਦੇਣਗੇ ਇਸ ਗੱਡੀ ਦੇ ਵਿੱਚੋਂ। ਤੇ ਆ ਜਾਓ ਦਰਸ਼ਕੋ, ਨਾਲ ਹੀ ਤੁਹਾਨੂੰ ਨਵੀਆਂ ਨਵੀਆਂ ਹੋਰ ਗੱਡੀਆਂ ਦਿਖਾਉਣਾ। ਬਾਈ ਤਾਂ ਭੰਡਾਰ ਲਾਈ ਬੈਠਾ। ਬਾਈ ਆਹ ਦੱਸੋ ਵੀ ਏਜੰਸੀ ਦੇ ਵਿੱਚੋਂ ਸਿੱਧੀ ਲੈ ਕੇ ਆਏ ਹੋ?
ਹਾਂਜੀ ਹਾਂਜੀ, ਇਹ HR number ਆ ਜੀ, ਠੀਕ ਹੈ ਨਾ ਜੀ, ਹੋਂਡਾ ਸਿਟੀ, ਠੀਕ ਹੈ।
ਜੀ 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 ਜੀ, ਹੋਂਡਾ ਸਿਟੀ
ਹਾਂ, 2014 ਮਾਡਲ ਜੀ। ਹਾਂ, ਸੈਕੰਡ ਓਨਰ ਆ ਜੀ।
2014 ਮਾਡਲ ਜੀ, ਸੈਕੰਡ ਓਨਰ ਹੈ ਜੀ।
ਹਾਂਜੀ,
ਬਾਈ ਜੀ, ਕਿੰਨੀ ਚੱਲੀ ਹੋਈ ਹੈ ਇਹ ਰਾਣੀ?
1.25 ਲੱਖ ਚੱਲੀ ਹੈ ਜੀ ਇਹ।
1.25 ਲੱਖ।
ਹਾਂਜੀ ਹਾਂਜੀ
ਠੀਕ ਹੈ ਜੀ। ਦਰਸ਼ਕੋ, ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਨਾਲ ਦੀਆਂ ਦੱਸੀ ਜਾਓ
ਹਾਂਜੀ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ ਜੀ, ਠੀਕ ਹੈ ਜੀ।
ਜੀ। ਜੀ, 30% ਮੈਨੂੰ ਲੱਗਦਾ ਵੀ ਆਹ ਪਿਛਲਾ ਟਾਇਰ ਆ, ਮੂਹਰਲਾ ਟਾਇਰ ਆ 40% ਦੇ ਕਰੀਬ ਆ।
ਹਾਂਜੀ ਹਾਂਜੀ ਹਾਂਜੀ, 30%। ਹਾਂਜੀ
ਬਾਈ, ਜਿੰਨੀ ਉੱਤੋਂ ਚੌਂਕਦੀ ਆ ਗੱਡੀ, ਓਨਾ ਹੀ ਇੰਜਣ ਚੌਂਕੀ ਜਾਂਦਾ ਇਹਦਾ। ਇੰਜਣ ਤੁਸੀਂ ਦਰਸ਼ਕੋ ਚੰਗੀ ਤਰ੍ਹਾਂ ਦੇਖ ਲਓ। ਲੈ ਵੀ ਚੰਗੀ ਤਰ੍ਹਾਂ ਮਾਰਦੇ ਕੈਮਰਾ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਸਵਾਲ ਨਾ ਰਹੇ ਜੇ।
ਚੰਗੀ ਤਰ੍ਹਾਂ ਚੈੱਕ ਕਰਾਓ ਜੀ।
ਐਨ ਜਿਵੇਂ ਚੌਂਕੀ ਜਾਂਦਾ ਇੰਜਣ, ਕਿਸੇ ਚੰਗੇ ਬੰਦੇ ਕੋਲ ਰਹੀ ਆ।
50,000 ਕਿਲੋਮੀਟਰ ਚੱਲੀ ਹੋਈ ਹੈ ਜੀ ਇਹ, 50,000।
50,000 ਕਿਲੋਮੀਟਰ ਚੱਲੀ ਹੋਈ ਹੈ ਜੀ।
ਹਾਂਜੀ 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 ਹਾਂਜੀ।
ਜੀ ਬਾਈ ਜੀ, ਜੀ।
Original car.
ਦਰਸ਼ਕੋ, ਚੰਗੀ ਤਰ੍ਹਾਂ ਤੁਸੀਂ ਦੇਖ ਲਓ, ਸਾਈਡਾਂ ਤੁਹਾਨੂੰ ਦਿਖਾ ਦੇਣਾ।
ਚਿੱਟੀ ਕਬੂਤਰੀ ਆਈ ਜਮਾ ਹੈ।
ਬਾਈ ਜੀ, ਹੁਣ ਰੇਟ ਦਾ ਦੱਸੋ ਵੀ ਇਹਦਾ ਕਿੰਨਾ ਰੇਟ ਆ, ਦਰਸ਼ਕਾਂ ਦਾ ਜਿਹੜਾ ਮਾਨ ਤਾਣ ਆ ਉਹ ਕਿੰਨਾ ਕਰੋਗੇ?
4 ਲੱਖ ਰੁਪਏ ਰੇਟ ਹੈ ਜੀ ਇਹਦਾ, 4 ਲੱਖ ਸਿਰਫ।
ਜੀ ਜੀ। ਤੇ ਮਾਨ ਤਾਨ ਫਿਰ, ਮਾਨ ਤਾਨ ਕਿੰਨਾ ਕਰੋਗੇ?
ਹਾਂਜੀ, ਹੋਂਡਾ ਸਿਟੀ 14 ਮਾਡਲ। ਮਾਨ ਲੱਖ 60,000 ਰੁਪਏ ਦੀ ਗੱਡੀ ਦੇ ਦਾਂਗੇ ਜੀ ਆਪਾਂ ਨੈਟ। ਹੋਰ
ਲੈ ਵੀ 360 ਦੀ ਦਰਸ਼ਕੋ 40,000 ਰੁਪਿਆ ਬਾਈ ਨੇ ਡਿਸਕਾਊਂਟ ਦੇਤਾ ਬਾਈ, 40,000 ਰੁਪਿਆ ਮਾਨ ਤਾਨ ਕਰਤਾ ਬਾਈ ਜੀ। ਲਖੀਰ ਦੇ ਫਕੀਰ ਹੋ ਜਾਣਾ। ਜਿਹੜੀਆਂ ਵੀਡੀਓ ਦੇ ਵਿੱਚ ਆਪਾਂ ਗੱਲਾਂ ਕੀਤੀਆਂ ਐਵੇਂ ਹੀ ਹੋਣੀਆਂ ਚਾਹੀਦੀਆਂ।
ਹਾਂਜੀ, ਨਹੀਂ ਨਹੀਂ, ਵੀਡੀਓ ਦੇਖਣ ਵਾਲੇ ਨੂੰ ਵੀ ਆਫਰ ਦੇਵਾਂਗੇ ਜੀ ਆਪਾਂ।
ਜੀ ਜੀ ਜੀ।
ਹਾਂ ਹਾਂਜੀ ਹਾਂਜੀ।
ਚਲੋ ਧੰਨਵਾਦ ਤੁਹਾਡਾ। ਤੇ ਦਰਸ਼ਕੋ, ਹੁਣ ਤੁਹਾਡਾ ਜਿਹੜਾ ਇੰਤਜ਼ਾਰ ਆ ਉਹ ਖਤਮ ਕਰਾਉਣ ਲੱਗੇ, ਚਾਰ ਕੜਿਆਂ ਵਾਲੀ ਗੱਡੀ ਦਿਖਾਉਣ ਲੱਗੇ ਆ। ਲੈ ਵੀ ਆ ਜਾਓ ਫਿਰ, ਗੱਡੀਆਂ ਦੀ ਰਾਣੀ। ਲੈ ਵੀ ਬਾਈ, ਆਹ ਰਾਣੀ ਦਾ ਦੱਸ ਹੁਣ ਕਿੰਨਾ?
2012 ਮਾਡਲ ਗੱਡੀ ਹੈ ਜੀ ਇਹ, 2012, ਫਸਟ ਓਨਰ, ਬਠਿੰਡਾ ਨੰਬਰ।
ਜੀ ਜੀ। ਦਰਸ਼ਕੋ, ਫਸਟ ਓਨਰ, ਫਸਟ ਓਨਰ ਗੱਡੀ ਆ। ਤੇ ਬਾਈ ਜੀ ਕਿੰਨੀ ਚੱਲੀ ਆ, ਕਿੰਨੀ ਡਿਮਾਂਡ ਆ?
1.25 ਲੱਖ ਗੱਡੀ ਚੱਲੀ ਹੈ ਜੀ।
ਜੀ ਜੀ।
ਹਾਂਜੀ,
ਤੇ ਦਰਸ਼ਕਾਂ ਦਾ ਫਿਰ ਮਾਣ ਤਾਣ ਕਿੰਨਾ ਕਰੋਗੇ
ਗੱਡੀ ਵਾਲੇ ਨੂੰ ਵੀ ਆਫਰ ਦੇਵਾਂਗੇ ਜੀ, ਬਹੁਤ ਸੋਹਣਾ ਜਿਹਾ ਆਫਰ ਦੇਵਾਂਗੇ ਆਪਾਂ।
ਤੇ ਕਿੰਨਾ ਫਿਰ ਡਿਸਕਾਊਂਟ ਦੇ ਰਹੇ ਹੋ? ਦਰਸ਼ਕੋ, ਨਾਲ ਦੀ ਨਾਲ ਦਿਖਾਈ ਜਾਂਦੇ ਆ ਰਾਣੀ, ਐ ਜਮਾ ਮਤਲਬ ਕਿ ਚੌਂਕੀ ਜਾਂਦੀ ਆ ਬਾਈ ਵਰਗਿਆਂ ਨੇ।
ਹਾਂਜੀ ਹਾਂਜੀ, ਇੰਟੀਰੀਅਰ ਦੀ ਬਿਲਕੁਲ ਓਕੇ ਹੈ ਜੀ ਗੱਡੀ, ਮਿਊਜ਼ਿਕ ਸਿਸਟਮ ਜਮਾ ਹੈ, ਏਸੀ, ਇੰਜਨ ਗੇਅਰ ਦੀ ਕਵਰ ਚੰਗੀ ਤਰ੍ਹਾਂ ਦੇਖੋ ਜੀ, ਜਮਾ ਹੈ।
ਜੀ।
ਇੰਟੀਰੀਅਰ ਦੀ ਬਿਲਕੁਲ ਗੱਡੀ ਸੋਹਣੀ, ਜਮਾ ਨਵੀਂ ਪਈ ਹੈ ਜੀ ਗੱਡੀ।
ਐ ਜਮਾ ਬਾਈ ਨੇ ਟਿਪ ਟੌਪ ਆ ਪੂਰਾ ਕੰਮ, ਸ਼ਿੰਗਾਰੀ ਖੜੀ ਆ।
ਹਾਂਜੀ, ਬਠਿੰਡਾ ਨੰਬਰ ਹੈ ਜੀ, ਫਸਟ ਓਨਰ ਗੱਡੀ ਹੈ ਜੀ। ਦੇਖੋ, ਚਾਰ ਕੜਿਆਂ ਵਾਲੀ ਔਡੀ ਕਹਿੰਦੇ ਨੇ ਜਿਹਨੂੰ ਆਪਾਂ, ਔਡੀ ਜੀ। ਇੰਜਨ ਗੇਅਰ ਦੀ ਆਹ ਦੇਖੋ ਜੀ, ਜਮਾ ਬਿਲਕੁਲ ਨਵੀਂ ਗੱਡੀ ਪਈ ਆ।
ਐ ਜਮਾ ਇੰਜਨ ਸੁੱਤਾ ਪਿਆ ਬਾਈ।
ਹਾਂਜੀ,
ਬਾਈ ਕੋਈ ਟਿਪ ਟੌਪ ਤਾਂ ਨਹੀਂ ਕਰਵਾਈ?
ਨਹੀਂ ਨਹੀਂ ਜੀ, ਕੁਝ ਨਹੀਂ ਕਰਵਾਇਆ ਇਹਦਾ, ਉਹੀ ਰਾਣੀ ਸੁੰਦਰਾ ਵਾਂਗੂ ਸਾਂਭ ਕੇ ਰੱਖੀ ਹੋਈ ਗੱਡੀ ਹੈ ਜੀ। ਇੱਕ ਹੱਥ ਗੱਡੀ ਚੱਲੀ ਹੈ ਜੀ, ਫਸਟ ਓਨਰ ਗੱਡੀ ਹੈ ਜੀ।
ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਦਰਸ਼ਕੋ, ਇੰਜਣ ਦੇਖ ਲਿਆ, ਆਲਾ ਦੁਆਲਾ ਦੇਖ ਲਿਆ, ਹੁਣ ਵਿੱਚੋਂ ਥੋੜੇ ਜਿਹੇ ਹੋਰ ਤੁਹਾਨੂੰ ਦਿਖਾ ਦਿੰਨੇ ਆ ਵੀ ਗੱਡੀ ਦੇ ਵਿੱਚ ਕੀ ਕੀ ਫੀਚਰ ਹੈ।
ਟੌਪ ਵਾਲਾ ਮਾਡਲ ਹੈ ਜੀ, ਦੇਖੋ ਫਿਊਚਰ ਜਮਾ ਹੈ, ਦੇਖੋ ਆਟੋ ਗੱਡੀ ਹੈ ਜੀ।
ਜੀ।
ਹਾਂਜੀ ਹਾਂਜੀ, ਸੀਟ ਕਵਰ ਵਗੈਰਾ ਜਮਾ ਹੈ, ਹਾਂਜੀ, ਟਿਪ ਟੌਪ ਹੈ ਜੀ ਜਮਾ ਬਾਰੇ।
ਠੀਕ ਹੈ ਜੀ। ਜਮਾ ਟਿਪ ਟੌਪ ਆ ਜੀ। ਆਲਾ ਦੁਆਲਾ ਤੁਸੀਂ ਦੇਖ ਲਿਆ, ਵਿੱਚੋਂ ਦੇਖ ਲਿਆ।
ਹਾਂਜੀ ਹਾਂਜੀ,
ਭਾਈ ਜੀ ਟਾਇਰਾਂ ਬਾਰੇ ਦੱਸ ਦਿਓ, ਟਾਇਰ ਕਿੰਨੇ ਪੈਸੇ ਪਏ ਹੋਏ ਆ?
ਟਾਇਰ ਪਏ ਨੇ ਜੀ ਇਹਦੇ 80-85 ਪੈਸੇ ਟਾਇਰ ਪਏ ਨੇ ਜੀ ਇਹਦੇ।
80-85 ਪੈਸੇ ਦਰਸ਼ਕੋ ਟਾਇਰ ਪਏ ਹੋਏ ਆ, ਮੂਹਰਲੇ ਵੀ ਇੰਨੇ ਹੀ ਆ ਇੱਕੋ ਹੱਥ ਮੇਨ ਗੱਡੀ ਦੀ ਜਿਹੜੀ ਖਾਸੀਅਤ ਆ ਵੀ ਉਹ ਇੱਕੋ ਹੱਥ ਚੱਲੀ ਹੋਈ ਆ।
ਹਾਂ ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ, ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਆ, ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਹੈ ਜੀ ਫੁੱਲ।
ਕਾਗਜ਼ ਪੱਤਰ ਬਾਈ ਕਹਿੰਦਾ ਮੇਰੇ ਤੋਂ ਦੇਖ ਕੇ ਲੈ ਲਿਓ। ਬਾਈ ਜੀ ਸੱਚ ਘਰ ਰਾਣੀ ਦੀ ਕਾਗਜ਼ ਪੱਤਰਾਂ ਦੀ ਤਾਂ ਨਹੀਂ ਕੋਈ? ਜੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਈ ਜੀ ਹੁਣ ਇਹਦੇ ਬਾਰੇ ਆਹ ਗੱਡੀ ਦਾ ਦੱਸੋ ਜੀ।
ਆਹ ਬਰੀਜਾ ਆ ਗਈ ਜੀ, 2018 ਮਾਡਲ,
ਕਿਹੜਾ? 2018 ਜੀ।
2018 ਮਾਡਲ ਹੈ ਜੀ।
ਜੀ ਜੀ।
ਹਾਂਜੀ, ਫਸਟ ਓਨਰ ਗੱਡੀ ਹੈ ਜੀ।
ਤੇ ਕਿੰਨੀ ਚੱਲੀ ਹੋਈ ਹੈ ਜੀ?
ਇਹ ਚੱਲੀ ਹੈ ਜੀ 1,05,000 ਕਿਲੋਮੀਟਰ ਚੱਲੀ ਹੋਈ ਹੈ ਗੱਡੀ ਜੀ।
ਆ ਜਾਓ ਬਾਈ, ਗੱਡੀ ਦੇ ਬਾਈ ਟਾਇਰਾਂ ਬਾਰੇ ਦੱਸੋ, ਕਿੰਨੇ ਪਿੱਛੇ ਟਾਇਰ ਪਏ ਹੋਏ ਆ?
ਟਾਇਰ ਪਏ ਨੇ ਜੀ ਇਹਦੇ 80-85 ਪੈਸੇ ਟਾਇਰ ਪਏ ਨੇ ਜੀ, ਲਾਏ ਟਾਇਰ ਐਕਸਟਰਾ ਲੱਗੇ ਨੇ ਜੀ।
ਜੀ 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 ਬਾਈ।
ਹਾਂਜੀ,
ਤੇ ਬਾਈ ਜੀ ਕੋਈ ਕਲਮ ਵਗੈਰਾ ਤਾਂ ਨਹੀਂ ਗੱਡੀ ਨੂੰ ਲੱਗੀ ਹੋਈ?
ਨਹੀਂ ਨਹੀਂ ਜੀ, ਜਮਾ ਕੋਈ ਟੱਚਿੰਗ ਨਹੀਂ।
ਜੀ
ਮਾੜੀ ਨੰਬਰ ਹੈ ਜੀ, ਐਨਓਸੀ ਕਟਵਾ ਕੇ ਦੇਵਾਂਗੇ ਆਪਾਂ।
ਜੀ ਬਾਈ ਜੀ ਜੀ
ਹਾਂਜੀ, ਇਹਦਾ ਜੇ ਪ੍ਰਾਈਜ਼ ਪੁੱਛਦੇ ਹੋ ਤੁਸੀਂ, ਪ੍ਰਾਈਜ਼ ਇਹਦਾ ਬਹੁਤ ਘੱਟ ਪ੍ਰਾਈਜ਼ ਰੱਖਿਆ ਜੀ ਆਪਾਂ ਨੇ।
ਜੀ ਬਾਈ।
ਹਾਂਜੀ, 6 ਲੱਖ ਰੁਪਇਆ, 2018 ਮਾਡਲ ਜੀ, VDI ਗੱਡੀ ਹੈ ਜੀ।
VDI ਗੱਡੀ ਹੈ ਜੀ।
ਹਾਂਜੀ, ਨਹੀਂ ਨਹੀਂ ਜੀ, ਕੋਈ ਐਕਸੀਡੈਂਟ ਨਹੀਂ ਹੈਗੀ।
ਕੋਈ ਐਕਸੀਡੈਂਟ ਵਗੈਰਾ ਤਾਂ ਨਹੀਂ ਹੋਇਆ ਗੱਡੀ ਦਾ? ਜੀ ਜੀ। ਦਰਸ਼ਕਾਂ ਦਾ ਮਾਨ ਤਾਣ ਕਿੰਨਾ ਕਰੂਗੇ ਇਹ ਗੱਡੀ ਦਾ ਵੀ ਦੱਸ ਦਿਓ।
ਮਾਨ ਤਾਨ ਵਧੀਆ ਖੁੱਲੇ ਦਿਲ ਨਾਲ ਕਰਾਂਗੇ ਜੀ, ਜਮਾ ਖੁੱਲੇ ਦਿਲ ਨਾਲ। ਆਪਾਂ ਮੰਨ ਕੇ ਚਲੋ ਗੱਡੀ ਆਪਾਂ 5,60,000 ਰੁਪਏ ਦੀ ਗੱਡੀ ਨੈਟ ਛੱਡ ਦਿਆਂਗੇ ਜੀ ਆਪਾਂ।
560 ਦੀ, ਮਤਲਬ ਕਿ 40,000 ਰੁਪਇਆ ਤੁਸੀਂ ਡਿਸਕਾਊਂਟ ਦੇਵੋਗੇ।
ਹਾਂਜੀ, ਹਾਂ, 40,000 ਰੁਪਏ ਡਿਸਕਾਊਂਟ ਦੇਵਾਂਗੇ ਜੀ।
ਬਾਈ ਜੀ ਤੁਸੀਂ ਗੱਡੀਆਂ ਬਾਰੇ ਬਹੁਤ ਬਰੀਕੀ ਨਾਲ ਜਾਣਕਾਰੀ ਦਿੱਤੀ, ਤੁਹਾਡਾ ਧੰਨਵਾਦ। ਤੇ ਬਾਈ ਜੀ ਲਾਸਟ ਤੇ ਆਪਣੇ ਦਰਸ਼ਕਾਂ ਨੂੰ ਆਪਣਾ ਮੋਬਾਈਲ ਨੰਬਰ ਤੇ ਨਾਂ ਜ਼ਰੂਰ ਦਿਓ ਜੀ। ਜੀ
99681 ਜੀ 63817, ਠੀਕ ਹੈ ਨਾ ਜੀ?
ਜੀ ਜੀ ਬਾਈ ਜੀ।
ਇਹਦਾ ਮੇਰਾ ਨੰਬਰ ਹੈ ਜੀ ਸੁੱਖ ਚਹਿਲ ਦੇ ਨਾਮ ਤੇ, ਠੀਕ ਹੈ ਨਾ ਜੀ?
ਜੀ ਬਾਈ ਜੀ।
ਤੇ ਬਾਈ ਫੌਜੀ ਦਾ ਨੰਬਰ ਬੋਲਦਾ, ਫੌਜੀ ਰਿਟਾਇਰਮੈਂਟ ਆ, ਸਾਡੀ ਪਾਰਟਨਰਸ਼ਿਪ ਆ ਬਾਈ ਨਾਲ, ਉਹਨਾਂ ਨਾਲ।
ਜੀ ਬਾਈ ਜੀ ਬਾਈ ਜੀ ਜੀ
ਉਹਨਾਂ ਦਾ ਨੰਬਰ 98634 ਜੀ 2005।
ਜੀ। 2005, ਠੀਕ ਹੈ ਜੀ।
ਹਾਂਜੀ, ਠੀਕ ਹੈ।
ਬਾਈ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜਾਣਕਾਰੀ ਜਿਹੜੀ ਸੀ ਸੰਖੇਪ ਦੇ ਵਿੱਚ ਦਿੱਤੀ ਹੈ ਤੇ ਡਿਟੇਲ ਦੇ ਵਿੱਚ ਦਿੱਤੀ ਹੈ ਜੀ।
ਹਾਂਜੀ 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 ਹਾਂਜੀ, ਬਹੁਤ ਬਹੁਤ।
ਧੰਨਵਾਦ।